ਮੈਂ ਤਾਂ ਪਿਆ ਹੀ ਆ, ਮੈਂ ਤਾਂ ਤੇਰੀਆਂ ਗੱਲਾਂ ਬਾਤਾਂ ਸੁਣਦਾ। ਮਸਾਂ ਤਾਂ ਤੂੰ ਆਉਣਾ ਹੈਗਾ, ਕੋਈ ਗੱਲ ਸੁਣਾਏਗਾ ਕੋਈ। ਸੁਣਾ ਕੋਈ ਇਹੋ ਜਿਹੀ ਗੱਲ ਵੀ ਸਾਨੂੰ ਵੀ ਮਾੜੀ ਮੋਟੀ ਕੋਈ ਤੇਰੇ ਤੋਂ ਸਿੱਖਿਆ ਮਿਲੇ।
ਓਏ ਛੇਵੇਂ ਵਾਂਗੂ ਸਾਈਕਲ ਦੀਆਂ ਫੋਟੋਆਂ ਖਿੱਚ ਖਿੱਚ ਕੇ ਪਾਈ ਜਾਂਦਾ ਉੱਥੇ।
ਕਿਹਦੇ ਸਾਈਕਲ ਦੀਆਂ ਪਤੀਆਂ?
ਛੇਵਾਂ ਹੀ ਸਾਡਾ ਸਾਈਕਲ ਜਾ।
ਉਹ ਸਿਆਲ ਦੀਆਂ ਨੇ।
ਸਿਆਲ ਦੀਆਂ।
ਹੋਰ ਉਹ ਤਾਂ ਬਹੁਤ ਪੁਰਾਣੀ ਫੋਟੋ ਹੈ।
ਹੂੰ, ਅੱਜ ਵਾਲੀ ਨੇ। ਜਾਂ ਪਾਣੀ ਮੀਂਹ ਪਏ ਉਦੋਂ ਦੀ ਆ। ਮੇਰੇ ਪੱਟੀ ਪਾਣੀ ਭਰੀ ਬਾਈ ਕਾ ਸਿਆਲ ਦੀ ਨਾ ਤਾਂ।
ਤੇਰੀ ਵੀਡੀਓ ਤਾਂ ਬਿੰਦਰ ਮੈਂ ਤਾਂ ਬਣਾਉਣਾ ਹੁੰਦਾ ਵੀ ਕੋਈ ਨਾ ਤੂੰ ਮੈਨੂੰ ਮੰਨ ਲੈ ਚੱਜ ਦੀ ਗੱਲ ਦੱਸੇਗਾ ਹਨਾ, ਵੀ ਤੇਰੀ ਸਿੱਖਿਆ ਤੇ ਫਿਰ ਅਸੀਂ ਵੀ ਚੱਲਾਂਗੇ।
ਚੱਜ ਦੀ ਗੱਲ ਕੀ ਦੱਸਾਂ ਮੈਂ ਤੈਨੂੰ?
ਕੁਛ ਤਾਂ ਦੱਸਿਆ ਕਰ ਯਾਰ।
ਤੇਰੇ ਵਾਲਾ ਕੰਮ ਲੋਟ ਹੈ, ਬਸ ਦੱਬੀ ਚੱਲ ਕੰਮ।
ਮੇਰੇ ਵਾਲਾ ਕੰਮ ਲੋਟ ਹੈ।
ਹੋਰ।
ਐਡੀ ਵੱਡੀ ਸਿੱਖਿਆ ਕੀ ਹੋਊਗੀ?
ਫਿਰ ਵੀ
ਹੈਂ?
ਐਡੀ ਵੱਡੇ ਸਿੱਖੇ ਕੀ ਹੋਊਗੀ ਵਾਂ?
ਸਲਾਹ ਤਾਂ ਸਲਾਹ ਹੀ ਹੈ ਯਾਰ ਭਰਾਵਾਂ ਦੀ।
ਬਸ ਠੀਕ ਹੈ ਫਿਰ, ਦੱਬੀ ਚੱਲ ਕੰਮ ਬਸ।
ਬਸ ਫਿਰ ਮੰਨ ਲਈ ਤੇਰੀ ਗੱਲ।
ਲਿਆ ਦੇ ਨੇਰੀ ਕੁਛ ਨਹੀਂ ਦਾ।